ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਗੱਲ ਕਰਦੇ ਆਂ ਜਿਹੜੇ ਕਿ ਪੰਜਾਬੀ ਸਿਖਾ ਰਹੇ ਸੀ ਚੰਡੀਗੜ੍ਹ ਕਿਵੇਂ ਪੈਂਦਾ, ਸਤੌਜ ਵਾਲੇ ਮਹਾਰਾਜ, ਉਹ ਡੈਮਾਂ ਖਾਤਰ ਨਹੀਂ ਬੋਲੇ। ਉਹ ਚੰਡੀਗੜ੍ਹ ਨੂੰ ਰਖਲਾ ਸੈਂਟਰ ਸਰਕਾਰ ਬੀਜੇਪੀ ਡਿਊਟੀ ਬਣਾਉਣਾ ਚਾਹੁੰਦੀ ਹੈ, 80% ਆਪਦੇ ਕੋਲੇ ਰੱਖਣਾ ਚਾਹੁੰਦੀ ਹੈ, ਉਹਨਾਂ ਉਸ ਵਿਸ਼ੇ ਤੇ ਨਹੀਂ ਬੋਲੇ ਵੀ ਚੰਡੀਗੜ੍ਹ ਸਾਤੋਂ ਖੁੱਸ ਰਿਹਾ, ਉਸ ਚੀਜ਼ ਤੇ ਨਹੀਂ ਬੋਲੇ। ਚੰਡੀਗੜ੍ਹ ਆਪਾਂ ਨੂੰ ਪੰਜਾਬੀ ਜ਼ਰੂਰ ਸਿਖਾ ਰਹੇ ਸੀ। ਵੀਡੀਓ ਦੇਖੋ।
ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ, ਪਤਾ ਮੈਨੂੰ ਵੀ ਇਹ ਚੰਡੀਗੜ੍ਹ, ਪਰ ਮੈਨੂੰ ਇੰਨਾ ਪਤਾ ਕਿ ਚੰਡੀਗੜ੍ਹ ਲਿਖਿਆ ਨਹੀਂ ਜਾਣਾ। ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ, ਗੱਗਾ, ਰਾੜੇ ਦੇ ਪੈਰ 'ਚ ਹਾਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਹਾ?
ਹਾਂਜੀ, ਮੈਨੂੰ ਐਂ ਦੱਸੋ, ਤੁਸੀਂ CM ਪੰਜਾਬ ਦੇ ਮੁੱਖ, ਤੁਸੀਂ ਗਏ ਸੀ ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰੀ ਪ੍ਰੋਗਰਾਮ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰੀ ਦੇ ਵਿੱਚ ਤਾਂ ਕੁਛ ਨਹੀਂ ਬੋਲਿਆ ਤੁਸੀਂ। ਉਹ ਸਿੱਖਾਂ ਦੇ ਰਾਜੇ ਹੈ, ਉਹਨਾਂ ਬਾਰੇ ਕੁਛ ਬੋਲਿਆ ਤੁਸੀਂ ਵੀ ਉਹਨਾਂ ਨੇ ਆਹ ਆਹ ਪ੍ਰਾਪਤੀਆਂ ਕੀਤੀਆਂ, ਇੱਥੋਂ ਤੱਕ ਸਾਡਾ ਰਾਜ ਸੀ, ਉਸ ਬਾਰੇ ਕੁਛ ਨਹੀਂ ਬੋਲਿਆ। ਤਾਂ ਸਾਨੂੰ ਲਿਖ ਕੇ ਦਿਖਾ ਰਹੇ ਸੀ ਵੀ ਚੰਡੀਗੜ੍ਹ ਕਿਵੇਂ ਪੈਂਦਾ, ਉਹ ਵੀ ਗਲਤ, ਉਹ ਵੀ ਗਲਤ, ਸਹੀ ਨਹੀਂ ਦਿਖਾ ਰਹੇ ਸੀ, ਠੀਕ ਹੈ ਨਾ? ਸਹੀ ਵੀ ਮੈਂ ਕੋਈ ਨਹੀਂ, ਇੱਕ ਵੀਡੀਓ ਹੋਰ ਚਲਾਊਂਗਾ, ਮਨਜਿੰਦਰ ਇਹਨੂੰ ਜਵਾਬ ਦੇਣਗੇ ਲੋਕ ਆਵਾਜ਼ ਚੈਨਲ ਵਾਲੇ, ਠੀਕ ਹੈ ਨਾ? ਮੈਨੂੰ ਐਂ ਦੱਸੋ, ਤੁਸੀਂ ਪੰਜਾਬ ਦੇ ਕੋਲੇ ਸੀ ਡੈਮਾਂ ਦਾ ਹੱਕ, ਕਿਉਂਕਿ ਪਾਣੀ ਜਦੋਂ ਹੜ੍ਹ ਆਉਂਦੇ ਆ, ਪੰਜਾਬ ਦੇ ਰਖਲਾ ਝੋਨਾ ਖਰਾਬ ਹੁੰਦਾ, ਪੰਜਾਬ ਦੀਆਂ ਕਣਕਾਂ ਖਰਾਬ ਹੁੰਦੀਆਂ, ਠੀਕ ਹੈ ਨਾ? ਉਸ ਚੀਜ਼ ਤੇ ਤੁਸੀਂ ਕਿਉਂ ਨਹੀਂ ਬੋਲੇ ਵੀ ਪਾਣੀ ਜਦੋਂ ਇਹ ਰਿਪੇਰੀਅਨ ਕਾਨੂੰਨ ਦੇ, ਜਿਹੜਾ ਰਿਪੇਰੀਅਨ ਕਾਨੂੰਨ ਆ, ਉਹ ਦਿੰਦਾ ਹੱਕ ਵੀ ਜਿਹਦੇ ਵਿੱਚ ਦੀ ਪਾਣੀ ਟੱਪਦਾ ਉਹਦਾ ਹੱਕ ਹੈ ਡੈਮਾਂ ਤੇ ਵੀ। ਤੇ ਡੈਮਾਂ ਦਾ ਹੱਕ ਖੋਹ ਕੇ ਰਖਲਾ ਸੈਂਟਰ ਸਰਕਾਰ ਨੇ ਹਿਮਾਚਲ ਪ੍ਰਦੇਸ਼ ਨੂੰ ਦੇ ਦਿੱਤਾ। ਤੁਸੀਂ ਬੋਲੇ ਕਿਉਂ ਨਹੀਂ? ਤੁਸੀਂ ਬੋਲੇ ਨਹੀਂ, ਚੁੱਪ ਕਰ ਗਏ। ਦੂਜੇ CM ਤੁਹਾਨੂੰ ਦੇਖ ਕੇ ਝੇਡਾਂ ਕਰਦੇ ਹੋਣਗੇ ਵੀ ਵੇਖੋ ਪੰਜਾਬ ਦਾ ਕਿਹੋ ਜਿਹਾ CM ਹੈ, ਵੀ ਆਪਦੇ ਹੱਕ ਲਈ, ਖਾਸ ਕਰਕੇ ਸਾਊਥ ਦੇ ਤਾਂ ਜ਼ਰੂਰ ਝੇਡਾਂ ਕਰਦੇ ਹੋਣਗੇ। ਜੇ ਤੁਸੀਂ ਬੋਲਦੇ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨਾ ਬੋਲਦਾ, ਅਸੀਂ ਬੋਲਦੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਵੀਡੀਓ ਪਾਉਂਦੇ ਉਹਨਾਂ ਦੇ ਵਿਰੁੱਧ, ਸ਼੍ਰੋਮਣੀ ਅਕਾਲੀ ਦਲ ਦੇ। ਅਸੀਂ ਕਾਂਗਰਸ ਦੇ ਵਿਰੁੱਧ ਪਾਉਂਦੇ ਜੇ ਉਹ ਨਾ ਚੰਡੀਗੜ੍ਹ ਦੇ ਡੈਮਾਂ ਦੇ ਮਾਮਲੇ 'ਚ ਨਾ ਬੋਲਦੇ, ਅਸੀਂ ਬੋਲਦੇ, ਠੀਕ ਹੈ ਨਾ? ਚੰਡੀਗੜ੍ਹ ਨੂੰ ਰੱਖ ਲਾ 40% ਚੰਡੀਗੜ੍ਹ ਪੰਜਾਬ ਨੂੰ ਦਿੱਤਾ ਗਿਆ, 60% ਸੈਂਟਰ ਸਰਕਾਰ ਨੇ ਰੱਖਿਆ ਗਿਆ। ਇਹਦਾ ਮਤਲਬ 100 ਬੰਦਾ ਰੱਖਣਾ ਆ ਨੌਕਰੀ ਤੇ, ਤੇ 60 ਰੱਖਣਗੇ, ਸੈਂਟਰ ਸਰਕਾਰ 60% ਰੱਖੂਗੀ, ਉਹ ਕਿਤੋਂ ਦੇ ਵੀ ਰੱਖ ਸਕਦੇ ਆ। 40% ਪੰਜਾਬ ਰੱਖ ਸਕਦਾ। ਹੁਣ ਦੇਖੋ ਕੀ ਰਹਿ ਗਿਆ ਪੰਜਾਬ ਕੋਲੇ, ਠੀਕ ਹੈ ਨਾ? ਤੁਸੀਂ ਕੀ ਕਰੀ ਜਾਂਦੇ ਹੋ? ਤੁਸੀਂ ਲਿਖਣਾ ਸਿਖਾ ਰਹੇ ਹੋ? ਆ ਇੱਕ ਵੀਡੀਓ ਬਈ ਮਨਜਿੰਦਰ ਦੀ ਵੀ ਦੇਖ ਲਓ।
ਵੀ ਮੈਂ ਇਹਨਾਂ ਦਾ ਟੈਸਟ ਲੈਣਾ ਹੈ, ਇਹ ਚੰਡੀਗੜ੍ਹ ਦੇ ਸਪੈਲਿੰਗ ਹੀ ਦੱਸ ਦੇਣ। ਤੁਹਾਨੂੰ ਤਾਂ ਖੁਦ ਹੀ ਚੰਡੀਗੜ੍ਹ ਦੇ ਸਪੈਲਿੰਗ ਨਹੀਂ ਆਉਂਦੇ। ਚੰਡੀਗੜ੍ਹ ਦੇ ਡੱਡੇ ਤੇ ਸਿਹਾਰੀ ਕਦੋਂ ਪੈਣ ਲੱਗ ਗਈ?
ਉਦੋਂ ਦਾ ਤੁਸੀਂ ਜਦੋਂ ਚੰਡੀਗੜ੍ਹ ਦੇ ਉੱਤੇ ਕੇਂਦਰ ਆਪਦਾ ਰਾਜ ਸਥਾਪਿਤ ਕਰਨ ਲੱਗ ਜਾਂਦਾ, ਅਧਿਕਾਰ ਸਥਾਪਿਤ ਕਰਨ ਲੱਗ ਜਾਂਦਾ, ਉੱਥੇ ਤਾਂ ਤੁਸੀਂ ਚੁੱਪ ਹੋ ਜਾਂਦੇ ਆ। ਲੋਕਾਂ ਨੇ ਸਪੈਲਿੰਗਾਂ ਤੋਂ ਕੀ ਲੈਣਾ? ਜਦੋਂ ਚੰਡੀਗੜ੍ਹ ਹੀ ਨਾ ਆਪਦਾ ਰਿਹਾ, ਲੋਕਾਂ ਨੇ ਚੰਡੀਗੜ੍ਹ ਦੇ ਸਪੈਲਿੰਗਾਂ ਤੋਂ ਵੀ ਕੀ ਲੈਣਾ? ਮਹਾਰਾਜਾ ਰਣਜੀਤ ਸਿੰਘ ਦੀ ਤੁਸੀਂ ਯਾਦਗਾਰ, ਮਤਲਬ ਉਹਨਾਂ ਦੀ ਯਾਦ 'ਚ ਪ੍ਰੋਗਰਾਮ ਹੈ, ਉੱਥੇ ਤੁਸੀਂ ਗਏ ਹੋ। ਗੱਲ ਕਰੋ ਮਹਾਰਾਜਾ ਰਣਜੀਤ ਸਿੰਘ ਦੀ, ਉਹਦੇ ਵਰਗਾ ਰਾਜ ਦੇਣ ਦੀ, ਉਹਦੇ ਵਰਗੀਆਂ ਫੈਸਲੇ ਲੈਣ ਦੀ, ਉਹਦੇ ਵਰਗਾ ਪ੍ਰਬੰਧ ਕਰਨ ਦੀ, ਉਹਦੀ ਗੱਲ ਕੀਤੀ? ਹਰ ਫੈਸਲਾ ਤਾਂ ਤੁਸੀਂ ਯੂ ਟਰਨ ਮਾਰ ਰਹੇ ਹੋ, ਇੱਕ ਵੀ ਫੈਸਲਾ ਤੁਹਾਡੇ ਤੋਂ ਨੇਪਰੇ ਨਹੀਂ ਚੜ੍ਹ ਰਿਹਾ ਤੇ ਤੁਸੀਂ ਗੱਲਾਂ ਟੈਸਟਾਂ ਲੈਣ ਦੀਆਂ ਕਰ ਰਹੇ ਹੋ।
ਹਾਂਜੀ, ਰੱਖ ਲਾ ਸੁਖਪਾਲ ਸਿੰਘ ਨੂੰ, ਰੱਖ ਲਾ ਖਹਿਰੇ ਨੂੰ ਟੌਂਟ ਮਾਰਨ ਦੇ ਚੱਕਰ ਦੇ ਵਿੱਚ ਤੁਸੀਂ ਆਪਦੀ ਰੱਖ ਲਾ ਹਾਸੋ ਹੀਣੀ ਕਰਵਾ ਲਈ, ਆਪਦੀ ਕਮੇਡੀ ਬਣ ਗਈ। ਸਤੌਜ ਵਾਲੇ ਮਹਾਰਾਜ ਜੀ, ਤੁਹਾਡੀ ਕਮੇਡੀ ਬਣ ਗਈ। ਤੁਹਾਨੂੰ ਜਦੋਂ ਲਿਖਣਾ ਹੀ ਨਹੀਂ ਆਇਆ ਚੰਡੀਗੜ੍ਹ ਤੇ ਕਮੇਡੀ ਤੁਹਾਡੀ ਬਣ ਗਈ। ਤੁਸੀਂ ਇਸ ਚੱਕਰ ਦੇ ਵਿੱਚ ਰਹਿ ਗਏ ਕਿਉਂਕਿ ਉਹਨਾਂ ਨੇ ਬਿੱਲ ਲਿਆਂਦਾ ਸੀ, ਪੰਜਾਬ ਦੇ ਵਿੱਚ ਜ਼ਮੀਨ ਪੰਜਾਬ ਦੇ ਹੀ ਲੋਕ ਖਰੀਦ ਸਕਣ, ਬਾਹਰੋਂ ਜ਼ਮੀਨ ਨਾ ਖਰੀਦ ਸਕਣ। ਜਿਵੇਂ ਕਿ ਝੋਨਾ ਲਾਉਣਾ ਭਈਏ ਆਉਂਦੇ ਆ ਯੂਪੀ ਬਿਹਾਰ ਤੋਂ, ਉਹ ਰੱਖ ਲਾ ਝੋਨਾ ਲਾ ਕੇ ਜਦੋਂ ਰੁਪਈਏ ਉਹਨਾਂ ਕੋਲੇ ਇਕੱਠੇ ਹੋ ਜਾਂਦੇ ਆ, ਕਈ ਕਿਸੇ ਦੇ ਘਰੇ ਵੀ ਰਹਿ ਪੈਂਦੇ ਆ ਕੰਮ ਕਰਨ ਖਾਤਰ ਘੱਟ ਰੁਪਈਆਂ 'ਤੇ। ਜੇ 1.25 ਲੱਖ 'ਤੇ ਇੱਥੇ ਬੰਦਾ ਲੱਗਦਾ ਪੰਜਾਬ ਦਾ, ਰੱਖ ਲਾ ਕੋਈ 1,20,000 'ਤੇ, 1,25,000 'ਤੇ, ਤੇ ਉਹ ਰੱਖ ਲਾ 80-85 ਹਜ਼ਾਰ 'ਤੇ ਲੱਗ ਜਾਂਦੇ ਆ। ਤੇ ਇਸ ਕਰਕੇ ਪੰਜਾਬ ਦੇ ਜਿਹੜੇ ਜੱਟ ਹੈ, ਖਾਸ ਕਰਕੇ ਜੱਟ ਸਿੱਖ, ਉਹ ਉਹਨਾਂ ਨੂੰ ਰੱਖ ਲੈਂਦੇ ਆ ਸਿਰਫ ਇਸ ਚੱਕਰ ਦੇ ਵਿੱਚ ਕਿ ਸਾਡਾ 50-55 ਹਜ਼ਾਰ ਰੁਪਈਏ ਦਾ ਫਾਇਦਾ ਹੋ ਰਿਹਾ। ਐ ਨਹੀਂ ਵੇਖਣਾ ਵੀ ਉਦੋਂ ਬਾਅਦ ਜਦੋਂ ਉਹਨਾਂ ਦੀ ਮੈਜੋਰਟੀ ਪੰਜਾਬ ਦੇ ਵਿੱਚ ਵੱਧ ਗਈ, ਮਾਲਵੇ 'ਚ ਹਜੇ ਘੱਟ ਹੈ, ਦੁਆਬੇ ਤੇ ਰੱਖ ਲਾ ਮਾਝੇ ਦੇ ਵਿੱਚ ਜ਼ਿਆਦੇ ਆ, ਉੱਥੇ ਕੁੱਟਮਾਰ ਵੀ ਹੁੰਦੀ ਹੈ। ਮਾਲਵੇ ਦੇ ਵਿੱਚ ਵੀ ਕੁਛ ਹੋਣ ਲੱਗ ਗਈ ਕੁੱਟਮਾਰ। ਇਸੇ ਲੋਟ ਹੀ ਹੋਊਗੀ ਜਦੋਂ ਤੁਸੀਂ ਮੰਨ ਕੇ ਚੱਲ ਉਹਨਾਂ ਨੂੰ ਆਪਦਾ ਥਾਂ ਦੇ ਦਿੰਦੇ ਹੋ ਤੇ ਉਹ ਜੇ ਕੋਈ ਦੂਜਾ ਬੋਲਦਾ ਤੇ ਤੁਸੀਂ ਉਹਨਾਂ ਦੇ ਹੱਕ 'ਚ ਖੜ੍ਹ ਜਾਂਦੇ ਹੋ ਵੀ ਇਹ ਤਾਂ ਗਰੀਬ ਬੰਦੇ ਆ, ਬਾਹਰੋਂ ਆਏ, ਇਹਨਾਂ ਨੇ ਮਜ਼ਦੂਰੀ ਕਰਨੀ। ਮਜ਼ਦੂਰੀ ਕਰਨ ਇੱਥੇ ਆ ਕੇ, ਉਦੋਂ ਬਾਅਦ ਆਪਦੇ ਯੂਪੀ ਤੋਂ ਆਇਆ ਯੂਪੀ ਜਾਣ, ਬਿਹਾਰ ਤੋਂ ਆਏ ਬਿਹਾਰ ਜਾਣ। ਇੱਥੇ ਕੀ ਰਹਿਣ ਖਾਤਰ ਥੋੜ੍ਹਾ ਹੀ ਆਪਾਂ ਜਗ੍ਹਾ ਦੇਣੀ ਆ। ਤਾਂ ਕਰਕੇ ਉਹ ਬਿੱਲ ਲੈ ਕੇ ਆਏ ਸੀ, ਇਸ ਕਰਕੇ ਟੌਂਟ ਮਾਰ ਰਹੇ ਸੀ ਪੰਜਾਬ ਦੇ ਮੁੱਖ ਮੰਤਰੀ ਸਤੌਜ ਰੱਖ ਲੈ ਮਹਾਰਾਜ, ਸਤੌਜ ਵਾਲੇ ਮਹਾਰਾਜ ਟੌਂਟ ਮਾਰ ਰਹੇ ਸੀ ਸੁਖਪਾਲ ਸਿੰਘ ਖਹਿਰਾ ਨੂੰ। ਇਹ ਟੌਂਟ ਰੱਖ ਲਾ ਤੁਹਾਨੂੰ ਲੱਗੂਗੀ, ਤੁਹਾਨੂੰ ਰੱਖ ਲਾ ਔਰਤਾਂ ਪ੍ਰਤੀ ਵੀ ਬੋਲਣ ਦੀ ਕੋਈ ਵੀ ਮਤਲਬ ਕਿ ਉਹ ਹੈ ਹੀ ਨਹੀਂ, ਕੋਈ ਵੀ ਤੁਸੀਂ ਵੀ ਮਤਲਬ ਕਿ ਕੁਛ ਵੀ ਕਹਿ ਦਿੰਦੇ ਹੋ, ਠੀਕ ਹੈ ਨਾ? ਆਪਦੇ ਐਮਪੀ ਹੋਣ, ਐਮਐਲਏ ਹੋਣ, ਉਹਨਾਂ ਨੂੰ ਵੀ ਕੁਛ ਵੀ ਬੋਲ ਦਿੰਦੇ ਹੋ। ਮਾੜਾ ਮੋਟਾ ਤਾਂ ਸੋਚ ਕੇ ਬੋਲਿਆ ਕਰੋ।
ਤੁਹਾਡੇ ਉੱਤੇ ਰਖਲਾ ਰਾਜਨਾਥ, ਤੁਸੀਂ ਜੇ ਡੈਮਾਂ ਖਾਤਰ ਬੋਲਦੇ ਨਾ, ਚੰਡੀਗੜ੍ਹ ਖਾਤਰ ਬੋਲਦੇ, ਤੁਹਾਡੇ ਉੱਤੇ ਬੈਠੇ ਸੀ ਅਮਿਤ ਸ਼ਾਹ ਗ੍ਰਹਿ ਮੰਤਰੀ, ਤੁਹਾਡੇ ਰਖਲਾ ਨੱਥ ਪਾ ਰੱਖੀ ਹੈ ਉਹਨਾਂ ਨੂੰ। ਐ ਵੀ ਅਸੀਂ ਉਹਦੀ ਜਦੋਂ ਉਹਨਾਂ ਨੇ ਕਹਿ ਤਾ ਨਾ ਵੀ ਅਸੀਂ ਪੰਜਾਬ ਦੀ ਸਰਕਾਰ ਤੋੜ ਸਕਦੇ ਹਾਂ, ਤੇ ਤੁਹਾਡੇ ਉਹਦੀ ਭਾਦੀ ਬਣ ਗਏ। ਉਦੋਂ ਬਾਅਦ ਕੇਜਰੀਵਾਲ ਤੋਂ ਜ਼ਿਆਦਾ ਤੁਸੀਂ ਅਮਿਤ ਸ਼ਾਹ ਤੇ ਅਮਿਤ ਸ਼ਾਹ ਨੂੰ ਜ਼ਿਆਦਾ ਮਿਲਦੇ ਹੋ, ਜੇਪੀ ਨੱਡਾ ਨੂੰ ਜ਼ਿਆਦਾ ਮਿਲਦੇ ਹੋ, ਠੀਕ ਹੈ ਨਾ? ਅਜੇ ਉਹ ਤਾਂ ਜੇਲ੍ਹ 'ਚ ਹੀ ਬੈਠੇ ਆ, ਸ਼ਾਇਦ ਤੁਸੀਂ ਉਦੋਂ ਪਹਿਲਾਂ ਗਿੱਟ ਮਿੱਟ ਵੀ ਕਰ ਲਓ। ਤੁਹਾਨੂੰ ਡਰ ਡਰ ਦੇ ਵਿੱਚ ਹੀ ਵੀ ਅਸੀਂ ਤੁਹਾਡੇ ਵਾਲੇ ਪਾਸੇ ਆ ਜਾਂਦੇ ਹਾਂ, ਮੈਂ MLA ਲੈ ਕੇ ਆ ਜਾਂਦਾ, ਤੁਸੀਂ ਕੁਛ ਪੈਸੇ ਸਿੱਟੋ। ਪੈਸੇ ਤਾਂ ਉਹਨਾਂ ਕੋਲੇ ਕਰੋੜਾਂ ਦੇ ਵਿੱਚ ਹੀ ਹੈ, ਉਹ ਦੇ ਦੇਣਗੇ, ਠੀਕ ਹੈ ਨਾ? ਤੇ ਹੋ ਸਕਦਾ ਤੁਸੀਂ BJP 'ਚ ਨਾ ਚਲੇ ਜਾਓ, ਤੁਹਾਡਾ ਕੋਈ ਭਰੋਸਾ ਨਹੀਂ। ਜਿਹੜਾ ਬੰਦਾ ਪੰਜਾਬ ਦਾ ਨਹੀਂ ਹੋਇਆ, ਉਹ ਕਿਸੇ ਦਾ ਵੀ ਨਹੀਂ ਹੋ ਸਕਦਾ, ਉਹ ਪਾਰਟੀ ਦਾ ਵੀ ਨਹੀਂ ਹੋ ਸਕਦਾ, ਮੈਂ ਇੱਥੋਂ ਤੱਕ ਕਹਿ ਦਿੰਦਾ। ਧੰਨਵਾਦ, ਸਤਿ ਸ੍ਰੀ ਅਕਾਲ।